ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। PunjabiTalks ਚੈਨਲ ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਆ। ਅੱਜ ਗੱਲ ਕਰਦੇ ਆਪਾਂ ਬਿਜਲੀ ਦੀ ਵੀ ਬਿਜਲੀ ਕਦੋਂ ਬਣੀ ਤੇ ਕਿਸਨੇ ਬਣਾਈ। ਜਿਹੜੀ ਬਿਜਲੀ ਆ, ਉਹ ਇਨਸਾਨ ਦੀ ਡੇਲੀ ਲਾਈਫ ਵਿੱਚ ਬਹੁਤ ਹੀ ਮਹੱਤਤਾ ਰੱਖਦੀ ਹੈ। ਜਿਵੇਂ ਕਿ ਪੱਖਾ ਹੋ ਗਿਆ, ਮੋਬਾਈਲ, ਟੀਵੀ, ਫਰਿੱਜ, ਏਸੀ, ਇਹ ਸਾਰੇ ਇਹੋ ਜਿਹੇ ਇਕਵਿਪਮੈਂਟ ਆ ਜਿਨ੍ਹਾਂ ਬਿਨਾਂ ਇਨਸਾਨ ਦਾ ਰਹਿਣਾ ਬਹੁਤ ਹੀ ਮੁਸ਼ਕਿਲ ਹੈ ਅਤੇ ਇਹ ਸਾਰੀਆਂ ਚੀਜ਼ਾਂ ਨੂੰ ਚਲਾਉਣ ਲਈ ਆਪਾਂ ਨੂੰ ਬਿਜਲੀ ਦੀ ਜ਼ਰੂਰਤ ਪੈਂਦੀ ਆ। ਅਸੀਂ ਚਾਹੇ ਘਰੇ ਹੋਈਏ ਜਾਂ ਬਾਹਰ ਹੋਈਏ ਕਿਸੇ ਆਫਿਸ ਵਿੱਚ, ਸਾਨੂੰ ਬਿਜਲੀ ਦੀ ਜ਼ਰੂਰਤ ਪੈਂਦੀ ਹੀ ਪੈਂਦੀ ਹੈ। ਦੋਸਤੋ, ਇੱਕ ਸਮਾਂ ਇਹੋ ਜਿਹਾ ਵੀ ਸੀ ਜਦੋਂ ਲੋਕ ਦੀਵੇ ਦੀ ਰੌਸ਼ਨੀ ਕਰਕੇ ਆਪਣਾ ਜੋ ਜੀਵਨ ਸੀ ਉਹ ਬਤੀਤ ਕਰ ਰਹੇ ਸੀ, ਪਰ ਹੁਣ ਦੇ ਟਾਈਮ ਵਿੱਚ ਜੇ 4-5 ਘੰਟਿਆਂ ਲਈ ਬਿਜਲੀ ਚਲੀ ਵੀ ਜਾਵੇ ਤਾਂ ਲੋਕਾਂ ਦਾ ਬੁਰਾ ਹਾਲ ਹੋ ਜਾਂਦਾ, ਉਹਨਾਂ ਦਾ ਸਾਹ ਘੁੱਟਣ ਲੱਗ ਜਾਂਦਾ ਵੀ ਉਹ ਬਿਨਾਂ ਏਸੀ ਜਾਂ ਪੱਖੇ ਵਗੈਰਾ ਬਿਨਾਂ ਨਹੀਂ ਰਹਿ ਸਕਦੇ। ਜੋ ਵੱਡੀਆਂ ਵੱਡੀਆਂ ਫੈਕਟਰੀਆਂ, ਉਹਨਾਂ ਵਿੱਚ ਮਸ਼ੀਨਾਂ ਦਾ ਕੰਮ ਬੰਦ ਹੋ ਜਾਵੇਗਾ। ਜਿਵੇਂ ਕਿ ਰੋਟੀ ਅਤੇ ਕੱਪੜਾ ਇਨਸਾਨ ਦੀ ਜ਼ਰੂਰਤ ਆ, ਉਸੇ ਤਰ੍ਹਾਂ ਬਿਜਲੀ ਵੀ ਇਨਸਾਨ ਦੀ ਜ਼ਰੂਰਤ ਬਣ ਗਈ ਹੈ। ਅਤੇ ਸੋਚਣ ਵਾਲੀ ਗੱਲ ਇਹ ਆ ਕਿ ਜਿਸ ਚੀਜ਼ਾਂ ਬਿਨਾਂ ਅਸੀਂ ਕੁਝ ਘੰਟੇ ਨਹੀਂ ਰਹਿ ਸਕਦੇ, ਇਸ ਨੂੰ ਕਿਸਨੇ ਅਤੇ ਕਦੋਂ ਬਣਾਇਆ ਹੋਵੇਗਾ। ਜੇ ਗੱਲ ਬਿਜਲੀ ਦੀ ਕਰੀਏ, ਅਲਟਰਨੇਟਿਵ ਕਰੰਟ ਮਤਲਬ ਏਸੀ ਕਰੰਟ ਹੁੰਦਾ ਜਿਹੜਾ, ਮਤਲਬ ਪੱਖਾ, ਫਰਿੱਜ ਅਤੇ ਏਸੀ ਨੂੰ ਚਲਾਉਣ ਲਈ ਏਸੀ ਕਰੰਟ ਵਰਤਿਆ ਜਾਂਦਾ। ਪਰ ਜੋ ਕਰੰਟ ਅੱਜ ਸਾਨੂੰ ਬੈਟਰੀ ਤੋਂ ਮਿਲਦਾ, ਉਹ ਡਾਇਰੈਕਟ ਕਰੰਟ ਮਤਲਬ ਕਿ ਡੀਸੀ ਕਰੰਟ ਹੁੰਦਾ ਅਤੇ ਸਾਇੰਟਿਸਟ ਨੇ ਡੀਸੀ ਕਰੰਟ ਦੀ ਖੋਜ ਕਰੀ ਸੀ। ਬਾਅਦ ਵਿੱਚ ਡੀਸੀ ਕਰੰਟ ਨੂੰ ਧਿਆਨ ਵਿੱਚ ਰੱਖਦੇ ਹੋਏ ਏਸੀ ਕਰੰਟ ਦਾ Invention ਹੋਇਆ ਅਤੇ ਇਹ ਜੋ ਸਾਰੀ ਖੋਜ ਹੋਈ ਸੀ, ਇਹ ਕੋਈ ਇੱਕ ਇਨਸਾਨ ਨੇ ਨਹੀਂ ਕੀਤੀ ਸੀ, ਬਲਕਿ ਅਲੱਗ-ਅਲੱਗ ਸਮੇਂ 'ਤੇ ਅਲੱਗ-ਅਲੱਗ ਲੋਕਾਂ ਦੁਆਰਾ ਇਹਦੀ ਖੋਜ ਹੋਈ ਸੀ। ਜੇ ਸਮੇਂ ਦੀ ਗੱਲ ਕਰੀਏ ਤਾਂ 2700 BC ਤੋਂ ਪਹਿਲਾਂ ਲੋਕਾਂ ਨੂੰ ਸਿਰਫ ਇਹ ਹੀ ਪਤਾ ਸੀ ਕਿ ਕੁਝ ਮੱਛੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਹੱਥ ਲਾਉਣ 'ਤੇ ਬਿਜਲੀ ਦੇ ਕਰੰਟ ਦਾ ਝਟਕਾ ਮਹਿਸੂਸ ਹੁੰਦਾ ਅਤੇ ਇਹ ਗੱਲ ਤੋਂ ਲੋਕ ਇਹ ਗੱਲ ਤੋਂ ਅਣਜਾਣ ਸੀ ਕਿ ਇਹ ਬਿਜਲੀ ਦਾ ਹੀ ਇੱਕ ਝਟਕਾ, ਜਿਵੇਂ ਕਿ ਇਲੈਕਟ੍ਰੀਕਲ ਈਲ ਜਿਹੜੀ ਮੱਛੀ ਆ, ਉਹ ਉਸਦੇ ਅੰਦਰ ਬਿਜਲੀ ਹੁੰਦੀ ਹੈ ਅਤੇ ਜਦੋਂ ਉਸਨੂੰ ਹੱਥ ਲਾਉਂਦੇ ਹਾਂ ਤਾਂ ਉਹ ਇੱਕ ਝਟਕੇ ਦੇ ਨਾਲ ਹੀ ਇਨਸਾਨ ਨੂੰ ਖਤਮ ਕਰ ਦਿੰਦੀ ਹੈ। ਅਤੇ 600 BC ਵਿੱਚ ਲੋਕਾਂ ਨੂੰ ਬਿਜਲੀ ਬਾਰੇ ਪਤਾ ਲੱਗਿਆ, ਜਦੋਂ ਥੈਲਸ ਨਾਂ ਦੇ ਸਾਇੰਟਿਸਟ ਨੇ ਕੱਚ ਦੇ ਟੁਕੜੇ ਅਤੇ ਰੇਸ਼ਮ ਦੇ ਧਾਗੇ ਦੀ ਮਦਦ ਨਾਲ ਬਿਜਲੀ ਦੀ ਖੋਜ ਕਰੀ ਸੀ ਅਤੇ ਉਸਨੇ ਕੱਚ ਦੇ ਟੁਕੜੇ ਨੂੰ ਰੇਸ਼ਮ ਦੇ ਧਾਗੇ ਨਾਲ ਜਦੋਂ ਰਗੜਿਆ ਅਤੇ ਫਿਰ ਜਦੋਂ ਉਹ ਕੱਚ ਦੇ ਟੁਕੜੇ ਨੂੰ ਉਹ ਕਾਗਜ਼ ਦੇ ਕੋਲ ਲੈ ਕੇ ਗਿਆ ਤਾਂ ਉਸਨੇ ਇਹ ਦੇਖਿਆ ਕਿ ਜਿਹੜਾ ਕੱਚ ਦਾ ਟੁਕੜਾ ਉਹਦੇ ਵਿੱਚ ਕੁਝ ਖਾਸ ਤਰ੍ਹਾਂ ਦੀ ਪਾਵਰ ਆ ਗਈ ਹੈ ਤੇ ਕਾਗਜ਼ ਨੂੰ ਜੋ ਉਹ ਕੱਚ ਦਾ ਟੁਕੜਾ ਆਪਣੇ ਵੱਲ ਖਿੱਚ ਰਿਹਾ। ਤੇ ਥੈਲਸ ਨੇ ਕੱਚ ਦੇ ਟੁਕੜੇ ਵਿੱਚ ਜੋ ਪਾਵਰ ਦੇਖੀ ਸੀ, ਉਸਨੂੰ ਬਿਜਲੀ ਦਾ ਨਾਂ ਦਿੱਤਾ ਸੀ। ਫਿਰ 1752 ਵਿੱਚ ਬੈਂਜਾਮਿਨ ਫਰੈਂਕਲਿਨ ਨਾਂ ਦੇ ਇੱਕ ਸਾਇੰਟਿਸਟ ਨੇ ਆਪਣੇ ਐਕਸਪੀਰੀਅੰਸ ਤੋਂ ਇਹ ਪ੍ਰੂਫ ਕੀਤਾ ਸੀ। ਤਾਂ ਫਿਰ ਜਦੋਂ ਉਹਨਾਂ ਨੇ ਵੀ ਕੋਈ ਐਕਸਪੀਰੀਅੰਸ ਕੀਤਾ ਤਾਂ ਉਹਨਾਂ ਨੇ ਇਹ ਪ੍ਰੂਫ ਕੀਤਾ ਕਿ ਜਿਹੜੀ ਅਸਮਾਨ ਵਿੱਚ ਚਮਕਣ ਵਾਲੀ ਬਿਜਲੀ ਹੁੰਦੀ ਆ, ਉਹ ਵੀ ਇੱਕ ਕਰੰਟ ਦਾ ਹੀ ਰੂਪ ਹੈ। ਜੋ ਬੈਂਜਾਮਿਨ ਫਰੈਂਕਲਿਨ ਸੀ, ਉਸਨੇ ਤੇਜ਼ ਜਦੋਂ ਬਾਰਿਸ਼ ਹੋ ਰਹੀ ਸੀਗੀ ਤਾਂ ਉਸ ਟਾਈਮ ਉਸਨੇ ਇੱਕ ਪਤੰਗ ਲਿਆ ਤੇ ਪਤੰਗ ਦੀ ਜਿਹੜੀ ਡੋਰ ਸੀ ਉਸ 'ਤੇ ਚਾਬੀ ਲਟਕਾ ਦਿੱਤੀ ਸੀ ਤੇ ਪਤੰਗ ਨੂੰ ਉਡਾਉਣ ਲੱਗਿਆ ਸੀ। ਜਦੋਂ ਅਸਮਾਨ ਵਿੱਚ ਬਿਜਲੀ ਗੜਕਦੀ ਸੀ ਤਾਂ ਬਿਜਲੀ ਪਤੰਗ ਦੀ ਡੋਰ ਤੋਂ ਹੁੰਦੀ ਹੋਈ ਚਾਬੀ ਤੱਕ ਆਈ ਤਾਂ ਬੈਂਜਾਮਿਨ ਨੂੰ ਬਿਜਲੀ ਦਾ ਝਟਕਾ ਸੀ ਉਹ ਮਹਿਸੂਸ ਹੋਇਆ ਸੀ। ਤਾਂ ਬੈਂਜਾਮਿਨ ਨੇ ਇਹ ਸਾਬਤ ਕਰ ਦਿੱਤਾ ਸੀ ਕਿ ਅਸਮਾਨ ਵਿੱਚ ਚਮਕਣ ਵਾਲੀ ਇਹ ਬਿਜਲੀ ਕਰੰਟ ਦਾ ਹੀ ਇੱਕ ਰੂਪ ਹੈ ਤੇ ਬੈਂਜਾਮਿਨ ਇੱਕ ਬਹੁਤ ਵੱਡੇ ਸਾਇੰਟਿਸਟ ਸੀ। ਫਿਰ ਬੈਂਜਾਮਿਨ ਤੋਂ ਬਾਅਦ ਸਾਲ 1800 ਵਿੱਚ ਇਟਲੀ ਦੇ ਜਿਹੜੇ ਸਾਇੰਟਿਸਟ ਸੀ ਐਲਸੈਂਡਰੋ ਵੋਲਟਾ ਨੇ ਕੈਮੀਕਲ ਰਿਐਕਸ਼ਨ ਤੋਂ ਬਿਜਲੀ ਬਣਾਈ ਸੀ, ਜਿਸਨੇ ਉਸਨੂੰ ਇਲੈਕਟ੍ਰਿਕ ਸੈੱਲ ਦਾ ਨਾਮ ਦਿੱਤਾ ਸੀ ਤੇ ਇਲੈਕਟ੍ਰਿਕ ਸੈੱਲ ਨੂੰ ਅੱਜ ਆਪਾਂ ਜੋ ਬੈਟਰੀ ਹੈ ਉਸਦੇ ਰੂਪ ਵਿੱਚ ਜਾਣਦੇ ਹਾਂ। ਸਾਲ 1831 ਨੂੰ ਮਾਈਕਲ ਫੈਰਾਡੇ ਨੇ ਦੱਸਿਆ ਕਿ ਜੇ ਜਿਹੜੀ ਤਾਂਬੇ ਦੀ ਤਾਰ ਹੁੰਦੀ ਆ, ਜੇ ਉਸਦੀ ਕੁੰਡਲੀ ਦੇ ਚਾਰੇ ਪਾਸੇ ਆਪਾਂ ਮੈਗਨੇਟ ਨੂੰ ਘੁਮਾਈਏ ਤਾਂ ਇਸ ਦੇ ਨਾਲ ਵੀ ਬਿਜਲੀ ਬਣਾਈ ਜਾ ਸਕਦੀ ਹੈ। ਤੇ ਅੱਜ ਮਾਈਕਲ ਫੈਰਾਡੇ ਦੀ ਇਸ ਖੋਜ ਨੂੰ ਇਲੈਕਟ੍ਰੋਮੈਗਨੈਟਿਕ ਇੰਡਕਸ਼ਨ ਦਾ ਨਾਮ ਦਿੱਤਾ ਗਿਆ ਹੈ। ਮਾਈਕਲ ਨੇ ਇਸ ਪ੍ਰਯੋਗ ਦਾ ਇਸਤੇਮਾਲ ਕਰਕੇ ਸਾਲ 1871 ਵਿੱਚ ਅਮਰੀਕਾ ਦੇ ਸਾਇੰਟਿਸਟ ਥਾਮਸਨ ਐਡੀਸਨ ਨੇ ਤੇ ਬ੍ਰਿਟਿਸ਼ ਦੇ ਸਾਇੰਟਿਸਟ ਜੋਸਫ ਸਵੈਨ ਨੇ ਬ੍ਰਿਟੇਨ ਤੇ ਫਿਲਾਮੈਂਟ ਬਲਬ ਦੀ ਖੋਜ ਕਰੀ ਸੀ। ਤੇ ਉਹਨਾਂ ਨੇ ਜੋ ਅਮਰੀਕਾ ਦਾ ਸਾਇੰਟਿਸਟ ਤੇ ਬ੍ਰਿਟਿਸ਼ ਦਾ ਸਾਇੰਟਿਸਟ ਸੀ, ਉਹਨਾਂ ਨੇ ਬਲਬ ਦੀ ਜੋ ਸੀ ਉਹ ਖੋਜ ਉਸ ਟਾਈਮ ਕਰੀ ਸੀ। ਲੋਕਾਂ ਨੂੰ ਬਲਬ ਦਾ ਤੋਹਫਾ ਉਹਨਾਂ ਨੇ ਹੀ ਦਿੱਤਾ ਸੀ। ਜਿਵੇਂ ਕਿ 1887 ਤੋਂ ਪਹਿਲਾਂ ਡਾਇਰੈਕਟ ਕਰੰਟ, ਮਤਲਬ ਬੈਟਰੀ ਵਾਲੇ ਕਰੰਟ ਦਾ ਇਸਤੇਮਾਲ ਕਰਿਆ ਜਾਂਦਾ ਸੀ, ਪਰ ਜੋ DC current ਸੀ ਉਸ ਨਾਲ ਦੋ ਵੱਡੀਆਂ ਪ੍ਰੋਬਲਮ ਹੋਈਆਂ ਸੀ। ਪਹਿਲੀ ਪ੍ਰੋਬਲਮ ਸੀ ਜਿਹੜੀ, ਜੇ ਇਸ ਦਾ ਇਸਤੇਮਾਲ ਸੀ ਜਿਹੜਾ ਉਹ ਬਹੁਤ ਹੀ ਖਤਰਨਾਕ ਸੀ ਤੇ ਦੂਸਰਾ ਇਸ ਨੂੰ 2 ਤੋਂ 3 ਕਿਲੋਮੀਟਰ ਦੀ ਰੇਂਜ ਤੱਕ ਹੀ ਲੈ ਕੇ ਜਾਇਆ ਜਾ ਸਕਦਾ ਸੀ, ਜਿਸ ਕਰਕੇ ਦੂਰ ਤੱਕ ਬਿਜਲੀ ਲੈ ਕੇ ਜਾਣ ਲਈ ਪ੍ਰੋਡਕਸ਼ਨ ਹਾਊਸ ਬਣਾਉਣ ਦੀ ਜ਼ਰੂਰਤ ਸੀ, ਜੋ ਬਹੁਤ ਹੀ ਖਰਚੀਲੇ ਵਾਲਾ ਸੀ ਤੇ ਉਹ ਬਣਾਉਣਾ ਬਹੁਤ ਹੀ ਮੁਸ਼ਕਲ ਸੀ। ਤੇ DC current ਦੀ ਪ੍ਰੋਬਲਮ ਨੂੰ ਦੇਖਦੇ ਹੋਏ ਥਾਮਸਨ ਐਡੀਸਨ ਦੇ ਨਾਲ ਜੋ ਇੱਕ ਹੋਰ ਸਾਇੰਟਿਸਟ ਸੀ, ਉਹ ਕੰਮ ਕਰਦਾ ਸੀ, ਉਸਦਾ ਨਾਂ ਸੀ ਨਿਕੋਲਾ ਟੈਸਲਾ ਨੇ ਫਿਰ ਉਸਨੇ DC current ਦੀ ਕਮੀ ਨੂੰ ਪੂਰਾ ਕਰਨ ਲਈ AC current 'ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਜੋ ਨਿਕੋਲਾ ਟੈਸਲਾ ਸੀ, ਉਸਨੇ AC current ਦੀ ਕਮੀ ਨੂੰ ਦੂਰ ਕਰਕੇ ਇਹੋ ਜਿਹਾ ਕਰੰਟ ਬਣਾਉਣਾ ਚਾਹੁੰਦਾ ਸੀ ਜਿਸ ਨੂੰ ਦੂਰ ਤੱਕ ਲੈ ਕੇ ਜਾਇਆ ਜਾ ਸਕੇ। ਕਿਹਾ ਜਾਂਦਾ ਵੀ ਜਿਹੜਾ ਨਿਕੋਲਾ ਟੈਸਲਾ ਸੀ ਸਾਇੰਟਿਸਟ, ਉਸਨੇ ਆਪਣੇ ਇਸ ਐਕਸਪੈਰੀਮੈਂਟ ਲਈ ਥਾਮਸਨ ਐਡੀਸਨ ਨੂੰ ਦੱਸਿਆ ਸੀ। ਤਾਂ ਜੋ ਥਾਮਸਨ ਐਡੀਸਨ ਸੀ, ਤਾਂ ਉਸਨੇ ਉਸਦੀ ਗੱਲ ਨਹੀਂ ਸੁਣੀ ਤੇ ਉਸਨੂੰ ਮਨ੍ਹਾ ਕਰ ਦਿੱਤਾ ਸੀ ਤੇ ਉਸਨੇ AC current ਦਾ ਜੋ ਕੰਸੈਪਟ ਸੀ, ਉਸਨੂੰ ਅਪਣਾਉਣ ਤੋਂ ਮਨ੍ਹਾ ਕਰ ਦਿੱਤਾ ਸੀ। ਤੇ ਜੋ ਨਿਕੋਲਾ ਨੂੰ ਉਸਨੇ ਕਿਹਾ, ਜੋ ਥਾਮਸਨ ਐਡੀਸਨ ਸੀ, ਵੀ ਤੂੰ ਜੋ ਵੀ ਐਕਸਪੈਰੀਮੈਂਟ ਕਰਨੇ ਆ, ਉਹ ਸਿਰਫ DC current 'ਤੇ ਕਰੇ, AC current ਦੇ ਕੰਸੈਪਟ ਵਿੱਚ ਮੈਂ ਅਲੱਗ ਤੋਂ ਕੁਝ ਨਹੀਂ ਕਰਨਾ ਚਾਹੁੰਦਾ। ਤਾਂ ਫਿਰ ਜੋ ਥਾਮਸਨ ਐਡੀਸਨ ਸੀ, ਉਸਦੀ ਜੋ ਨਿਕੋਲਾ ਟੈਸਲਾ ਸੀ, ਉਸਨੇ ਉਸਦੀ ਕੰਪਨੀ ਛੱਡ ਕੇ AC generator ਤੇ AC motor ਦੀ ਥਿਊਰੀ 'ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਸਾਲ 1869 ਨੂੰ ਪਹਿਲਾਂ ਕਲਕੱਤਾ ਸ਼ਹਿਰ ਦੇ ਵਿੱਚ ਬਿਜਲੀ ਬਣਾਉਣ ਦੀ ਫੈਕਟਰੀ ਲੱਗੀ ਸੀ ਤੇ ਫਿਰ ਉਸ ਤੋਂ ਬਾਅਦ 1905 ਵਿੱਚ ਦਿੱਲੀ ਦੇ ਵਿੱਚ ਡੀਜ਼ਲ ਤੋਂ ਇਲੈਕਟ੍ਰਿਕ ਦਾ ਪ੍ਰੋਡਕਸ਼ਨ ਸ਼ੁਰੂ ਕਰਿਆ ਗਿਆ ਸੀ ਤੇ ਫਿਰ ਹੌਲੀ ਹੌਲੀ ਪੂਰੇ ਦੇਸ਼ ਵਿੱਚ ਬਿਜਲੀ ਦੀ ਵਰਤੋਂ ਹੋਣ ਲੱਗੀ ਸੀ। ਤਾਂ ਇਹਨਾਂ ਸਭ ਚੀਜ਼ਾਂ ਦੇ ਨਾਲ, ਇਹਨਾਂ ਸਾਇੰਟਿਸਟਾਂ ਦੀ ਮਦਦ ਨਾਲ ਬਿਜਲੀ ਪੂਰੇ ਦੇਸ਼ ਵਿੱਚ ਆਈ ਸੀ। ਤੇ ਹੁਣ ਦਾ ਟਾਈਮ ਇਹੋ ਜਿਹਾ ਵੀ ਜੇ ਲੋਕਾਂ ਦੇ ਘਰ ਬਿਜਲੀ ਨਹੀਂ ਹੁੰਦੀ, ਤਾਂ ਉਹ ਜਿਵੇਂ ਕਿ ਇਨਵੈਟਰ, ਜਨਰੇਟਰ, ਇਹਨਾਂ ਚੀਜ਼ਾਂ ਦੀ ਵਰਤੋਂ ਕਰਦੇ ਹਨ ਤੇ ਆਪਣੇ ਘਰ ਵਿੱਚ ਬਿਜਲੀ ਲੈ ਆਉਂਦੇ ਹਨ। ਅੱਜ ਦੇ ਯੁੱਗ ਵਿੱਚ ਇਨਸਾਨ ਆ ਜੋ, ਉਹ ਬਿਜਲੀ ਦੇ ਬਿਨਾਂ ਇੱਕ ਮਿੰਟ ਨਹੀਂ ਰਹਿ ਸਕਦਾ, ਕਿਉਂਕਿ ਜੋ ਸਾਰੇ ਹੀ ਕੰਮ ਆ ਉਹ ਹੁਣ ਬਿਜਲੀ 'ਤੇ ਸ਼ੁਰੂ ਹੋ ਚੁੱਕੇ ਹਨ, ਜਿਸ ਕਰਕੇ ਇਨਸਾਨ ਦਾ ਬਿਜਲੀ ਬਿਨਾਂ ਰਹਿਣਾ ਬਹੁਤ ਹੀ ਔਖਾ ਹੋ ਗਿਆ। ਜਿਵੇਂ ਆਪਾਂ ਨੂੰ ਪਤਾ ਹੀ ਹੈ, ਪਿਛਲੇ ਸਮੇਂ ਦੇ ਵਿੱਚ ਲੋਕ ਤਾਂ ਦੀਵੇ ਦੀ ਰੌਸ਼ਨੀ ਨਾਲ ਹੀ ਆਪਣਾ ਗੁਜ਼ਾਰਾ ਕਰ ਲੈਂਦੇ ਸਨ, ਪਰ ਜੇ ਅੱਜ ਦੇ ਟਾਈਮ ਇਨਸਾਨ ਨੂੰ ਇਸ ਤਰ੍ਹਾਂ ਕਰਨਾ ਪਵੇ ਤਾਂ ਉਸਨੂੰ ਬਹੁਤ ਔਖਾ ਲੱਗੇਗਾ ਤੇ ਨਾ ਹੀ ਉਹ ਇੱਦਾਂ ਸਭ ਕੁਝ ਕਰ ਸਕਦਾ। ਤਾਂ ਕਰਕੇ ਇਹ ਹੁਣ ਦੇ ਯੁੱਗ ਵਿੱਚ ਜੋ ਬਿਜਲੀ ਆ, ਉਸਦੀ ਮਹੱਤਤਾ ਦਿਨ ਤੋਂ ਦਿਨ ਵੱਧਦੀ ਜਾ ਰਹੀ ਹੈ, ਕਿਉਂਕਿ ਬਹੁਤ ਸਾਰੇ ਰਸੋਈ ਦੇ ਵਿੱਚ ਵੀ ਇਹੋ ਜਿਹੇ ਇਕਵਿਪਮੈਂਟ ਆ ਚੁੱਕੇ ਹਨ ਜੋ ਬਿਜਲੀ 'ਤੇ ਚੱਲਦੇ ਹਨ ਤੇ ਇਨਸਾਨ ਦਾ ਕੰਮ ਫਟਾਫਟ ਹੋ ਜਾਂਦਾ ਹੈ। ਇਸ ਕਰਕੇ ਇਨਸਾਨ ਨੂੰ ਬਿਜਲੀ ਦੀ ਬਹੁਤ ਹੀ ਜ਼ਰੂਰਤ ਆ।